ਮੇਰਾ ਮੇਰੇ ਪਿਓ ਨਾਲ ਰਿਸ਼ਤਾ ਬਹੁਤ ਹੀ ਅਜੀਬ ਜਿਹਾ ਸੀ, ਜਾਂ ਫਿਰ ਇਹ ਕਹਿ ਲਵੋ ਕਿ ਉਸ ਨਾਲ ਮੇਰਾ ਰਿਸ਼ਤਾ ਰੂਹ ਦਾ ਰਿਸ਼ਤਾ ਸੀ। ਉਹ ਹੈ ਤਾਂ ਮੇਰਾ ਪਿਓ ਸੀ, ਪਰ ਮੈਂ ਉਸ ਦਾ ਬੱਚਿਆਂ ਵਾਂਗ ਖਿਆਲ ਰੱਖਦਾ ਸੀ। ਉਹ ਮੈਨੂੰ ਪਿਆਰ ਨਾਲ ਬਾਈ ਕਿਹਾ ਕਰਦਾ ਸੀ। ਮੈਂ ਕਦੇ ਉਸ ਦੇ ਮੂੰਹ ਤੋਂ ਆਪਣਾ ਨਾਂ ਨਹੀਂ ਸੀ ਸੁਣਿਆ। ਜਦੋਂ ਮੈਂ ਛੋਟਾ ਹੁੰਦਾ ਸੀ ਤਾਂ ਮੈਨੂੰ ਜ਼ਿਆਦਾ ਫਰਕ ਨਹੀਂ ਸੀ ਪੈਂਦਾ ਉਸ ਦੇ ਬਾਈ ਕਹਿਣ 'ਤੇ, ਪਰ ਜਦੋਂ ਮੈਂ ਵੱਡਾ ਹੋਇਆ ਤੇ ਮੇਰੇ ਨਾਲ ਦੇ ਦੋਸਤਾਂ ਦੇ ਪਿਓ ਜਦੋਂ ਉਹਨਾਂ ਨੂੰ ਪੁੱਤ ਕਹਿ ਕੇ ਬੁਲਾਉਂਦੇ ਜਾਂ ਉਹਨਾਂ ਦਾ ਨਾਂ ਲੈਂਦੇ ਤਾਂ ਮੇਰਾ ਬੜਾ ਦਿਲ ਕਰਦਾ ਕਿ ਮੇਰਾ ਪਿਓ ਵੀ ਕਦੇ ਮੈਨੂੰ ਪੁੱਤ ਕਹਿ ਕੇ ਬੁਲਾਏ, ਪਰ ਮੈਂ ਉਸ ਦੇ ਭੋਲੇ ਜਿਹੇ ਸੁਭਾਅ ਤੋਂ ਵੀ ਚੰਗੀ ਤਰ੍ਹਾਂ ਜਾਣੂ ਸੀ ਤੇ ਮੇਰੀ ਇਹ ਰੀਝ ਮੇਰੇ ਦਿਲ 'ਚ ਹੀ ਰਹੀ। ਉਹ ਬਹੁਤ ਹੀ ਸਧਾਰਨ ਜਿਹਾ ਸੀ, ਜ਼ਿਆਦਾ ਸਿਆਣਾ ਨਹੀਂ ਸੀ, ਝੂਠ ਬੋਲਣਾ ਉਸ ਨੂੰ ਨਹੀਂ ਸੀ ਆਉਂਦਾ, ਜ਼ਿਆਦਾ ਸਿਆਣੀਆਂ ਗੱਲਾਂ ਉਸ ਨੂੰ ਨਹੀਂ ਸੀ ਕਰਨੀਆਂ ਆਉਂਦੀਆਂ ਤੇ ਨਾ ਉਸ ਨੂੰ ਚਲਾਕੀਆਂ ਆਉਂਦੀਆਂ ਸੀ। ਮੇਰੇ ਦੋਸਤਾਂ ਦੇ ਪਿਓ ਉਹਨਾਂ ਨੂੰ ਚੰਗੀਆਂ ਮੱਤਾਂ ਦਿੰਦੇ, ਪਰ ਮੇਰਾ ਪਿਓ ਕਦੇ ਮੇਰੇ ਨਾਲ ਅਜਿਹੀਆਂ ਗੱਲਾਂ ਨਹੀਂ ਸੀ ਕਰਦਾ। ਬਚਪਨ ਤੋਂ ਹੀ ਆਪਣੇ ਪਿਓ ਨੂੰ ਮੈਂ ਦੇਖਦਾ ਆ ਰਿਹਾ ਸੀ। ਉਹ ਹੁਣ ਵੀ ਉਸੇ ਤਰ੍ਹਾਂ ਦਾ ਸੀ। ਉਸ ਵਿੱਚ ਹੁਣ ਵੀ ਕੋਈ ਬਦਲਾਅ ਨਹੀਂ ਸੀ ਆਇਆ। ਮੈਂ ਜਵਾਨ ਹੋ ਗਿਆ, ਪਰ ਉਹ ਭੋਲੇ ਦਾ ਭੋਲਾ ਹੀ ਰਿਹਾ। ਮੈਂ ਕਦੇ ਆਪਣੇ ਪਿਓ ਨਾਲ ਆਪਣਾ ਦੁੱਖ-ਸੁੱਖ ਸਾਂਝਾ ਨਹੀਂ ਸੀ ਕੀਤਾ, ਜਿਵੇਂ ਦੂਜੇ ਮੁੰਡੇ ਕਰਦੇ ਸੀ। ਆਪਣੀ ਮਾਂ 'ਚ ਮੈਂ ਆਪਣੇ ਪਿਓ ਤੇ ਆਪਣੀ ਮਾਂ ਦੋਹਾਂ ਨੂੰ ਦੇਖਿਆ ਸੀ। ਮੈਂ ਤੇ ਮੇਰੀ ਮਾਂ ਬਾਪੂ ਨੂੰ ਪਿਆਰ ਤਾਂ ਬਹੁਤ ਕਰਦੇ ਸੀ, ਪਰ ਉਸ ਨੂੰ ਜ਼ਿੰਮੇਵਾਰੀ ਸ਼ਬਦ ਦਾ ਮਤਲਬ ਨਹੀਂ ਸੀ ਪਤਾ। ਮੇਰੀ ਮਾਂ ਬਹੁਤ ਸਿਆਣੀ ਔਰਤ ਸੀ। ਉਹ ਮੇਰੇ ਪਿਓ ਨਾਲ ਸਾਏ ਵਾਂਗ ਰਹਿੰਦੀ ਸੀ। ਮੈਂ ਆਪਣੀ ਮਾਂ ਨੂੰ ਕਦੇ ਆਪਣੇ ਪਿਓ ਨਾਲ ਲੜਦੇ ਹੋਏ ਨਹੀਂ ਸੀ ਦੇਖਿਆ। ਜੇ ਬਾਪੂ ਤੋਂ ਕੋਈ ਗਲਤੀ ਹੁੰਦੀ ਤਾਂ ਉਹ ਰੱਬ ਦਾ ਬੰਦਾ ਕਹਿ ਕੇ ਹੱਸ ਪੈਂਦੀ। ਗੁੱਸਾ ਤਾਂ ਜਿਵੇਂ ਉਸ ਨੂੰ ਆਉਂਦਾ ਹੀ ਨਹੀਂ ਸੀ। ਜੇ ਮੇਰੀ ਮਾਂ ਨਾ ਹੁੰਦੀ ਤਾਂ ਸ਼ਾਇਦ ਮੇਰੇ ਤਾਏ ਚਾਚੇ ਮੇਰੇ ਪਿਓ ਨੂੰ ਮਾਰ ਦਿੰਦੇ ਤੇ ਉਸ ਦੇ ਹਿੱਸੇ ਦੀ ਜ਼ਮੀਨ ਆਪ ਹੜੱਪ ਜਾਂਦੇ। ਉਹ ਮੇਰੇ ਪਿਓ ਦੀ ਜ਼ਮੀਨ 'ਤੇ ਗਿਰਝਾਂ ਵਾਲੀ ਅੱਖ ਰੱਖੀ ਬੈਠੇ ਸੀ। ਉਹ ਤਾਂ ਮੇਰੀ ਮਾਂ ਮੇਰੇ ਪਿਓ ਦੇ ਮੂਹਰੇ ਅੜਦੀ ਰਹੀ ਤਾਂ ਕਿਤੇ ਜਾ ਕੇ ਸਾਡੀ ਜ਼ਮੀਨ ਬਚੀ। ਮੇਰੀ ਮਾਂ ਅੱਜ ਇਸ ਦੁਨੀਆ 'ਚ ਨਹੀਂ। ਜਦੋਂ ਮੇਰੀ ਮਾਂ ਇਸ ਦੁਨੀਆ 'ਚੋਂ ਗਈ ਤਾਂ ਮੈਂ ਸੋਲਾਂ ਕੁ ਸਾਲਾਂ ਦਾ ਸੀ ਤੇ ਮੇਰੀ ਮਾਂ ਦੇ ਮਰਨ 'ਤੇ ਮੇਰੇ ਤੋਂ ਜ਼ਿਆਦਾ ਮੇਰਾ ਪਿਓ ਰੋਇਆ ਸੀ ਤੇ ਕਈ ਦਿਨ ਤਾਂ ਉਸਨੇ ਰੋਟੀ ਵੀ ਨਾ ਖਾਧੀ ਤੇ ਮੈਂ ਉਸਨੂੰ ਸੰਭਾਲਦਾ ਰਿਹਾ। ਕਿੱਥੇ ਬੱਚਿਆਂ ਨੂੰ ਅਜਿਹੇ ਮੌਕੇ 'ਤੇ ਪਿਓ ਸੰਭਾਲਦੇ ਨੇ ਤੇ ਮੈਂ ਆਪਣੇ ਪਿਓ ਨੂੰ ਸੰਭਾਲ ਰਿਹਾ ਸੀ ਤੇ ਉਸ ਨੂੰ ਸ਼ਾਇਦ ਸਮਝ ਨਹੀਂ ਸੀ ਆ ਰਹੀ ਕਿ ਉਹ ਅੱਗੇ ਜ਼ਿੰਦਗੀ ਕਿਵੇਂ ਗੁਜ਼ਾਰੇਗਾ। ਉਸ ਦਿਨ ਮੇਰੀ ਮਾਂ ਹੀ ਇਸ ਦੁਨੀਆ ਤੋਂ ਨਹੀਂ ਸੀ ਗਈ, ਉਸ ਦੇ ਨਾਲ ਮੇਰਾ ਤਾਂ ਪਿਓ ਵੀ ਚਲਾ ਗਿਆ ਸੀ, ਕਿਉਂਕਿ ਹੁਣ ਕੋਈ ਨਹੀਂ ਸੀ ਜਿਸ ਨਾਲ ਮੈਂ ਆਪਣੇ ਦਿਲ ਦੀ ਗੱਲ ਕਰ ਸਕਦਾ। ਬਾਪੂ ਦੀ ਹਾਲਤ ਦੇਖ ਕੇ ਮੈਂ ਕਦੇ-ਕਦੇ ਡਰ ਜਾਂਦਾ ਸੀ ਕਿ ਜੇ ਇਸ ਨੂੰ ਕੁਝ ਹੋ ਗਿਆ ਤਾਂ ਮੈਂ ਇਸ ਦੁਨੀਆ 'ਚ ਇਕੱਲਾ ਰਹਿ ਜਾਵਾਂਗਾ।
ਮੈਂ ਇੱਕ ਦਿਨ ਬਾਪੂ ਨੂੰ ਕਿਹਾ ਕਿ ਬਾਪੂ, ਤੂੰ ਫਿਕਰ ਨਾ ਕਰ, ਮੈਂ ਹਮੇਸ਼ਾ ਤੇਰੇ ਨਾਲ ਰਹਾਂਗਾ, ਬਸ ਤੂੰ ਖੁਸ਼ ਰਿਹਾ ਕਰ। ਤਾਂ ਉਹ ਹੱਸ ਪਿਆ। ਉਸ ਤੋਂ ਬਾਅਦ ਉਹ ਹੌਲੀ-ਹੌਲੀ ਠੀਕ ਹੋਣ ਲੱਗ ਪਿਆ। ਸ਼ਾਇਦ ਮੇਰਾ ਸਾਥ ਉਸਦੇ ਜਿਊਣ ਦਾ ਸਹਾਰਾ ਬਣ ਗਿਆ ਸੀ। ਉਂਝ ਮੇਰੀ ਮਾਂ ਹਮੇਸ਼ਾ ਮੈਨੂੰ ਸਮਝਾਉਂਦੀ ਹੁੰਦੀ ਸੀ ਕਿ ਪੁੱਤ, ਤੇਰਾ ਪਿਓ ਤਾਂ ਰੱਬ ਦਾ ਬੰਦਾ ਏ, ਤੂੰ ਇਸ ਦੀ ਬਹੁਤ ਸੇਵਾ ਕਰਨੀ ਏ ਤੇ ਇਸ ਨੂੰ ਕਦੇ ਇਕੱਲਾ ਨਾ ਛੱਡੀਂ ਤੇ ਇਸ ਦਾ ਪਰਛਾਵਾਂ ਬਣ ਕੇ ਹਮੇਸ਼ਾ ਇਸ ਦੇ ਨਾਲ ਰਹੀਂ। ਮੈਂ ਬਚਪਨ 'ਚ ਕਦੇ-ਕਦੇ ਸੋਚਦਾ ਹੁੰਦਾ ਸੀ ਕਿ ਮੇਰੇ ਨਾਨੇ ਨੇ ਅਜਿਹਾ ਕੀ ਦੇਖਿਆ ਕਿ ਉਸਨੇ ਮੇਰੀ ਮਾਂ ਵਰਗੀ ਸਿਆਣੀ ਧੀ ਦਾ ਰਿਸ਼ਤਾ ਮੇਰੇ ਪਿਓ ਵਰਗੇ ਬੰਦੇ ਨੂੰ ਕਰ ਦਿੱਤਾ। ਜਦੋਂ ਮੈਂ ਵੱਡਾ ਹੋਇਆ ਤਾਂ ਮੈਂ ਇੱਕ ਦਿਨ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਤੂੰ ਕੀ ਦੇਖਿਆ ਬਾਪੂ ਵਿੱਚ ਕਿ ਤੂੰ ਇਸ ਨਾਲ ਵਿਆਹ ਲਈ ਰਾਜ਼ੀ ਹੋ ਗਈ? ਤਾਂ ਮੇਰੀ ਮਾਂ ਨੇ ਦੱਸਿਆ ਕਿ ਜਦੋਂ ਦੇਸ਼ ਦਾ ਬਟਵਾਰਾ ਹੋਇਆ, ਉਦੋਂ ਮੇਰਾ ਪਿਓ ਇਸ ਦੁਨੀਆ ਤੋਂ ਚਲਾ ਗਿਆ ਸੀ ਤੇ ਤੇਰੇ ਦਾਦਾ ਜੀ ਨੇ ਮੇਰੀ ਜਾਨ ਬਚਾਈ ਸੀ ਤੇ ਉਸਨੇ ਆਪਣੇ ਘਰ 'ਚ ਮੈਨੂੰ ਸ਼ਰਨ ਦਿੱਤੀ ਸੀ ਤੇ ਮੈਨੂੰ ਆਪਣੀ ਧੀ ਬਣਾ ਕੇ ਆਪਣੇ ਘਰ ਰੱਖਿਆ ਸੀ। ਮੈਂ ਉਸ ਰੱਬ ਦੇ ਬੰਦੇ ਦੀ ਕਰਜ਼ਦਾਰ ਸੀ। ਇਸ ਘਰ 'ਚ ਮੈਂ ਤੇਰੇ ਬਾਪੂ ਦੀ ਹਾਲਤ ਦੇਖ ਲਈ ਸੀ। ਤੇਰੇ ਤਾਏ ਤੇ ਚਾਚੇ ਇਸ ਵਿਚਾਰੇ ਨਾਲ ਬਹੁਤ ਬੁਰਾ ਸਲੂਕ ਕਰਦੇ ਸੀ। ਇਹ ਵਿਚਾਰਾ ਭੋਲਾ ਸੀ ਤੇ ਉਹ ਇਸ ਨੂੰ ਸਾਰਾ ਦਿਨ ਖੇਤਾਂ 'ਚ ਕੰਮ ਲਾਈ ਰੱਖਦੇ, ਨੌਕਰਾਂ ਵਾਂਗ ਇਸ ਤੋਂ ਕੰਮ ਕਰਵਾਉਂਦੇ ਹੁੰਦੇ ਸੀ। ਬਾਪੂ ਜੀ ਬਹੁਤ ਫਿਕਰ ਕਰਦੇ ਹੁੰਦੇ ਸੀ ਇਸ ਦੀ ਤੇ ਹਮੇਸ਼ਾ ਕਹਿੰਦੇ ਸੀ ਕਿ ਮੇਰੇ ਤੋਂ ਬਾਅਦ ਮੇਰੇ ਸੁਰਜਣ ਦਾ ਕੌਣ ਖਿਆਲ ਰੱਖੇਗਾ, ਜੇ ਮੈਨੂੰ ਕੁਝ ਹੋ ਗਿਆ ਤਾਂ ਇਹ ਦਰਿੰਦੇ ਇਸ ਵਿਚਾਰੇ ਨੂੰ ਮਾਰ ਦੇਣਗੇ। ਮੈਂ ਇਸ ਦਾ ਹਮੇਸ਼ਾ ਖਿਆਲ ਰੱਖਦੀ ਹੁੰਦੀ ਸੀ। ਟਾਈਮ ਨਾਲ ਇਸ ਨੂੰ ਰੋਟੀ ਦੇਣੀ, ਇਸ ਦੇ ਕੱਪੜੇ ਲੀੜੇ ਧੋਣੇ। ਇੱਕ ਦਿਨ ਬਾਪੂ ਜੀ ਮੈਨੂੰ ਕਹਿਣ ਲੱਗੇ ਕਿ ਭਾਈ ਸ਼ਿੰਦਰ, ਮੈਂ ਤੇਰਾ ਵਿਆਹ ਕਰਨ ਬਾਰੇ ਸੋਚ ਰਿਹਾ ਹਾਂ, ਤੂੰ ਕਦੋਂ ਤੱਕ ਇਸ ਘਰ 'ਚ ਰਹੇਂਗੀ ਤੇ ਜੇ ਮੈਨੂੰ ਕੁਝ ਹੋ ਗਿਆ ਤਾਂ ਮੇਰੇ ਪੁੱਤਾਂ ਨੇ ਤੈਨੂੰ ਇਸ ਘਰ 'ਚ ਰਹਿਣ ਨਹੀਂ ਦੇਣਾ ਤੇ ਮੈਂ ਚਾਹੁੰਦਾ ਹਾਂ ਕਿ ਮੈਂ ਆਪਣੇ ਬੈਠੇ-ਬੈਠੇ ਤੇਰਾ ਵਿਆਹ ਕਰ ਦੇਵਾਂ। ਫਿਰ ਮੈਂ ਤੇਰੇ ਬਾਪੂ ਬਾਰੇ ਸੋਚਿਆ ਕਿ ਜੇ ਮੈਂ ਵੀ ਇਸ ਘਰ ਤੋਂ ਚਲੀ ਗਈ ਤਾਂ ਇਸ ਵਿਚਾਰੇ ਦਾ ਖਿਆਲ ਕੌਣ ਰੱਖੇਗਾ। ਫਿਰ ਮੈਂ ਬਾਪੂ ਜੀ ਨੂੰ ਕਿਹਾ, ਜੇ ਤੁਹਾਨੂੰ ਹਮੇਸ਼ਾ ਆਪਣੇ ਪੁੱਤ ਸੁਰਜਣ ਦੀ ਫਿਕਰ ਰਹਿੰਦੀ ਹੈ ਕਿ ਤੁਹਾਡੇ ਤੋਂ ਬਾਅਦ ਉਸ ਦਾ ਖਿਆਲ ਕੌਣ ਰੱਖੇਗਾ, ਜੇ ਤੁਸੀਂ ਚਾਹੋ ਤਾਂ ਮੈਂ ਹਮੇਸ਼ਾ ਉਸ ਦਾ ਖਿਆਲ ਰੱਖਾਂਗੀ। ਬਾਪੂ ਜੀ ਸਮਝ ਗਏ ਕਿ ਮੈਂ ਕੀ ਕਹਿਣਾ ਚਾਹੁੰਦੀ ਸੀ ਤੇ ਉਹਨਾਂ ਨੇ ਮੇਰੇ ਸਿਰ ਤੇ ਆਪਣਾ ਹੱਥ ਰੱਖਿਆ ਤੇ ਕਿਹਾ ਕਿ ਪੁੱਤ, ਜਿਉਂਦੀ ਰਹਿ, ਤੂੰ ਮੇਰਾ ਬਹੁਤ ਵੱਡਾ ਬੋਝ ਹਲਕਾ ਕਰ ਦਿੱਤਾ, ਪਰ ਮੇਰਾ ਪੁੱਤ ਤਾਂ ਨਿਰੀ ਗਊ ਏ, ਤੂੰ ਹੀ ਸਭ ਕੁਝ ਅੱਗੇ ਹੋ ਕੇ ਕਰਨਾ, ਇਸ ਨਾਲ ਵਿਆਹ ਕਰਕੇ ਤੈਨੂੰ ਬੰਦਿਆਂ ਵਾਂਗ ਇਸ ਦੇ ਅੱਗੇ ਅੱਗੇ ਚੱਲਣਾ ਪਏਗਾ। ਤੇ ਮੇਰਾ ਤੇ ਤੇਰੇ ਬਾਪੂ ਦਾ ਵਿਆਹ ਹੋ ਗਿਆ ਤੇ ਬਾਪੂ ਜੀ ਨੇ ਸਾਨੂੰ ਦੋਹਾਂ ਨੂੰ ਅਲੱਗ ਘਰ ਬਣਾ ਕੇ ਦੇ ਦਿੱਤਾ ਤੇ ਸਾਡੇ ਹਿੱਸੇ ਦੀ ਜ਼ਮੀਨ ਸਾਨੂੰ ਦੇ ਦਿੱਤੀ ਤੇ ਬਾਪੂ ਜੀ ਵੀ ਸਾਡੇ ਨਾਲ ਹੀ ਰਹਿਣ ਲੱਗੇ। ਤੇਰਾ ਬਾਪੂ ਭਾਵੇਂ ਸਧਾਰਨ ਜਿਹਾ ਸੀ, ਪਰ ਉਸ ਨੂੰ ਰਿਸ਼ਤਿਆਂ ਦੀ ਕਦਰ ਸੀ। ਉਹ ਮੇਰੀ ਬਹੁਤ ਇੱਜ਼ਤ ਕਰਦਾ ਸੀ ਤੇ ਬਾਪੂ ਜੀ ਦੀ ਵੀ ਬਹੁਤ ਇੱਜ਼ਤ ਕਰਦਾ ਸੀ।
ਤੇਰੇ ਤਾਏ ਚਾਚਿਆਂ ਨੇ ਸਾਡੇ ਵਿਆਹ ਦਾ ਬਹੁਤ ਵਿਰੋਧ ਕੀਤਾ ਸੀ ਤੇ ਬਾਅਦ 'ਚ ਉਹ ਖੇਤਾਂ 'ਚ ਵੀ ਤੇਰੇ ਬਾਪੂ ਨਾਲ ਬਹੁਤ ਜਿੱਦਾਂ ਰੱਖਦੇ ਤੇ ਮੈਂ ਬਾਪੂ ਜੀ ਦੇ ਕਹੇ ਅਨੁਸਾਰ ਬੰਦਿਆਂ ਵਾਂਗ ਤੇਰੇ ਬਾਪੂ ਦੇ ਅੱਗੇ ਹੋ ਹੋ ਕੇ ਲੜਦੀ ਸੀ ਤੇ ਜਦੋਂ ਉਹਨਾਂ ਦੀ ਕੋਈ ਚਾਲ ਕਾਮਯਾਬ ਨਾ ਹੋਈ ਤਾਂ ਹੌਲੀ-ਹੌਲੀ ਉਹ ਸਾਡੇ ਤੋਂ ਪਰੇ ਹੋ ਗਏ ਤੇ ਸਾਡੀ ਜ਼ਿੰਦਗੀ ਵਧੀਆ ਚੱਲਣ ਲੱਗੀ। ਮੈਂ ਖੇਤਾਂ 'ਚ ਤੇਰੇ ਬਾਪੂ ਨਾਲ ਕੰਮ ਕਰਾਉਂਦੀ ਤੇ ਉਸ ਵਿਚਾਰੇ ਨੂੰ ਤਾਂ ਹਿਸਾਬ ਕਿਤਾਬ ਵੀ ਨਹੀਂ ਸੀ ਆਉਂਦਾ ਤੇ ਮੈਂ ਆਪ ਉਸਦੇ ਨਾਲ ਮੰਡੀ ਜਾਂਦੀ ਤੇ ਹਿਸਾਬ ਕਰਦੀ। ਤੇ ਹੈ ਵੀ ਸੱਚ ਸੀ, ਮੈਂ ਖੁਦ ਆਪਣੀ ਮਾਂ ਨੂੰ ਇਹ ਸਭ ਕਰਦੇ ਹੋਏ ਦੇਖਿਆ ਸੀ। ਮੇਰੀ ਮਾਂ ਨੇ ਮੈਨੂੰ ਪੜ੍ਹਾਇਆ ਲਿਖਾਇਆ। ਬਾਪੂ ਵੀ ਕਿਹਾ ਕਰਦਾ ਸੀ ਕਿ ਆਪਾਂ ਆਪਣੇ ਬਾਈ ਨੂੰ ਬਹੁਤ ਪੜ੍ਹਾਉਣਾ ਤੇ ਇਹ ਮੇਰੇ ਵਾਂਗ ਅਨਪੜ੍ਹ ਨਹੀਂ ਰਹੇਗਾ। ਹੈ ਭਾਵੇਂ ਭੋਲਾ ਸੀ, ਪਰ ਮੇਰੇ 'ਚ ਉਸਦੀ ਜਾਨ ਵੱਸਦੀ ਸੀ। ਮੇਰੀ ਪੜ੍ਹਾਈ ਖਤਮ ਹੋਈ ਤਾਂ ਮੈਂ ਅੱਗੇ ਦੀ ਪੜ੍ਹਾਈ ਸ਼ਹਿਰ ਕਾਲਜ 'ਚ ਸ਼ੁਰੂ ਕੀਤੀ ਤੇ ਨਾਲ-ਨਾਲ ਖੇਤੀ ਦਾ ਕੰਮ ਵੀ ਬਾਪੂ ਨਾਲ ਕਰਵਾਉਂਦਾ। ਫਿਰ ਮੈਨੂੰ ਨੌਕਰੀ ਮਿਲ ਗਈ ਤੇ ਜਦੋਂ ਮੈਨੂੰ ਨੌਕਰੀ ਮਿਲੀ ਤਾਂ ਕੁਝ ਮਹੀਨੇ ਦੀ ਟ੍ਰੇਨਿੰਗ ਲਈ ਮੈਨੂੰ ਦਿੱਲੀ ਜਾਣਾ ਪੈ ਗਿਆ ਤੇ ਉੱਥੇ ਜਾ ਕੇ ਵੀ ਮੇਰਾ ਦਿਲ ਨਾ ਲੱਗਿਆ, ਕਿਉਂਕਿ ਮੈਂ ਕਦੇ ਬਾਪੂ ਨੂੰ ਇਕੱਲਾ ਨਹੀਂ ਸੀ ਛੱਡਿਆ ਤੇ ਬੇਬੇ ਦੇ ਕਹੇ ਸ਼ਬਦ ਮੇਰੇ ਕੰਨਾਂ 'ਚ ਗੂੰਜਦੇ ਰਹਿੰਦੇ। ਮੇਰੇ ਦੋਸਤ ਦੇ ਘਰ ਫੋਨ ਲੱਗਿਆ ਹੋਇਆ ਸੀ ਤੇ ਮੈਂ ਕਈ ਵਾਰ ਉਹਨਾਂ ਦੇ ਘਰ ਫੋਨ ਕਰਕੇ ਬਾਪੂ ਨਾਲ ਗੱਲ ਕਰਦਾ ਤਾਂ ਬਾਪੂ ਕਹਿੰਦਾ ਕਿ ਬਾਈ ਯਾਰ, ਮੇਰਾ ਤਾਂ ਘਰ ਜੀਅ ਨਹੀਂ ਲੱਗਦਾ ਤੇਰੇ ਬਿਨਾਂ, ਤੂੰ ਛੇਤੀ ਵਾਪਸ ਆ ਜਾ, ਤੇਰੀ ਬੇਬੇ ਵੀ ਮੈਨੂੰ ਬਹੁਤ ਯਾਦ ਆਉਂਦੀ ਏ। ਉਹ ਤਿੰਨ ਚਾਰ ਮਹੀਨੇ ਮੈਂ ਬਹੁਤ ਔਖੇ ਲੰਘਾਏ ਤੇ ਜਦੋਂ ਮੈਂ ਵਾਪਸ ਘਰ ਆਇਆ ਤਾਂ ਬਾਪੂ ਕਹਿਣ ਲੱਗਿਆ, ਬਾਈ ਤੇਰੇ ਬਿਨਾਂ ਤਾਂ ਮੇਰਾ ਦਿਲ ਹੀ ਨਹੀਂ ਸੀ ਲੱਗਿਆ, ਘਰ ਸੁੰਨਾ ਸੁੰਨਾ ਹੋ ਗਿਆ ਸੀ। ਮੈਂ ਕਿਹਾ, ਬਾਪੂ ਕੋਈ ਨਾ, ਹੁਣ ਤਾਂ ਮੈਂ ਰੋਜ਼ ਘਰ ਆ ਜਾਇਆ ਕਰਾਂਗਾ। ਬਾਪੂ ਬਹੁਤ ਖੁਸ਼ ਹੋਇਆ। ਉਹ ਰਸੋਈ ਦਾ ਕੰਮ ਆਪ ਹੀ ਕਰਦਾ, ਮੈਨੂੰ ਕਦੇ ਕਰਨ ਨਾ ਦਿੰਦਾ। ਉਹ ਬੇਬੇ ਦੇ ਨਾਲ ਰਸੋਈ ਦਾ ਕੰਮ ਵੀ ਕਰਵਾ ਦਿੰਦਾ ਸੀ। ਜੇ ਬੇਬੇ ਕਦੇ ਢਿੱਲੀ ਮੱਠੀ ਹੁੰਦੀ ਤਾਂ ਉਹ ਕਦੇ ਬੇਬੇ ਨੂੰ ਕੰਮ ਨਾ ਕਰਨ ਦਿੰਦਾ, ਆਪ ਹੀ ਰਸੋਈ ਦਾ ਸਾਰਾ ਕੰਮ ਕਰਦਾ। ਉਸਨੂੰ ਕਦੇ ਪਰਵਾਹ ਨਹੀਂ ਸੀ ਕਿ ਲੋਕੀ ਕੀ ਕਹਿਣਗੇ। ਲੋਕ ਮੇਰੇ ਬਾਪੂ ਨੂੰ ਕਹਿੰਦੇ ਹੁੰਦੇ ਸੀ ਕਿ ਤੂੰ ਕਰਮਾਂ ਵਾਲਾ ਏਂ, ਰੱਬ ਨੇ ਤੈਨੂੰ ਤੀਵੀਂ ਵੀ ਚੰਗੀ ਦਿੱਤੀ ਤੇ ਪੁੱਤ ਵੀ। ਤਾਂ ਬਾਪੂ ਕਹਿੰਦਾ, ਹਾਂ ਮੇਰਾ ਬਾਈ ਤਾਂ ਬਹੁਤ ਚੰਗਾ ਏ। ਇਹ ਸਭ ਸੁਣ ਕੇ ਬਾਪੂ 'ਚ ਕਦੇ ਘਮੰਡ ਨਹੀਂ ਸੀ ਆਇਆ। ਉਹ ਚੰਗਾ ਜੀ ਕਹਿ ਕੇ ਸਾਰ ਦਿੰਦਾ। ਸਾਡੇ ਵਿਹੜੇ ਦੀ ਹੀ ਰਤਨੋ ਤਾਈ ਇੱਕ ਦਿਨ ਮੇਰੇ ਲਈ ਰਿਸ਼ਤਾ ਲੈ ਕੇ ਆਈ ਤਾਂ ਬਾਪੂ ਨੇ ਕਿਹਾ ਕਿ ਭਾਬੀ, ਮੈਂ ਜ਼ਿਆਦਾ ਸਿਆਣਾ ਨਹੀਂ, ਜੇ ਬਾਈ ਦੀ ਮਾਂ ਹੁੰਦੀ ਤਾਂ ਉਹ ਆਪੇ ਸਭ ਕਰਦੀ, ਬਾਕੀ ਜਿਵੇਂ ਬਾਈ ਕਹੇ। ਤੇ ਕੁੜੀ ਦੇਖੀ ਗਈ, ਮੇਰਾ ਰਿਸ਼ਤਾ ਤੈਅ ਹੋ ਗਿਆ। ਉਸ ਦਿਨ ਬਾਪੂ ਬੇਬੇ ਦੀ ਫੋਟੋ ਅੱਗੇ ਖੜ੍ਹਾ ਹੋ ਕੇ ਬੇਬੇ ਨਾਲ ਗੱਲਾਂ ਕਰ ਰਿਹਾ ਸੀ ਤੇ ਉਹ ਬੇਬੇ ਨੂੰ ਕਹਿ ਰਿਹਾ ਸੀ, ਆਪਣਾ ਪੁੱਤ ਵੱਡਾ ਹੋ ਗਿਆ, ਹੁਣ ਉਸ ਦਾ ਰਿਸ਼ਤਾ ਤੈਅ ਹੋ ਗਿਆ ਹੈ।
ਜੇ ਤੂੰ ਹੁੰਦੀ ਤਾਂ ਤੇਰੇ ਤਾਂ ਧਰਤੀ 'ਤੇ ਪੈਰ ਨਹੀਂ ਸੀ ਟਿਕਣੇ। ਮੈਂ ਸਭ ਸੁਣ ਰਿਹਾ ਸੀ। ਉਸ ਦਿਨ ਬਾਪੂ ਦੇ ਮੂੰਹ ਤੋਂ ਪਹਿਲੀ ਵਾਰ ਪੁੱਤ ਸੁਣ ਕੇ ਮੇਰਾ ਰੋਣਾ ਨਿਕਲ ਆਇਆ ਤੇ ਮੈਂ ਬਾਪੂ ਨੂੰ ਜਾ ਕੇ ਜੱਫੀ ਪਾ ਲਈ ਤਾਂ ਬਾਪੂ ਕਹਿਣ ਲੱਗਾ, ਕੀ ਹੋ ਗਿਆ ਬਾਈ, ਤੂੰ ਕਿਉਂ ਰੋਂਦਾ, ਤੇਰੀ ਬੇਬੇ ਯਾਦ ਆਉਂਦੀ ਏ? ਮੈਂ ਕਿਹਾ, ਨਹੀਂ ਬਾਪੂ, ਤੂੰ ਮੈਨੂੰ ਪੁੱਤ ਕਿਹਾ ਕਰ, ਬਾਈ ਨਹੀਂ। ਤਾਂ ਉਹ ਕਹਿਣ ਲੱਗਾ, ਠੀਕ ਏ ਪੁੱਤ, ਅੱਜ ਤੋਂ ਬਾਅਦ ਤੈਨੂੰ ਮੈਂ ਪੁੱਤ ਹੀ ਕਿਹਾ ਕਰੂੰਗਾ। ਦਿਨ ਮੈਂ ਆਪਣੇ ਬਾਪੂ ਦਾ ਨਵਾਂ ਰੂਪ ਦੇਖਿਆ ਤੇ ਮੇਰੇ ਮੂੰਹ ਤੋਂ ਵੀ ਬੇਬੇ ਵਾਂਗ ਨਿਕਲ ਗਿਆ, ਰੱਬ ਦਾ ਬੰਦਾ।